ਕਿ ਪਾਤਸ਼ਾਹ, ਕਿਹੋ ਜਿਹਾ ਹੜ੍ਹ ਆ ਗਿਆ ਪੰਜਾਬ ਅੰਦਰ, ਜਿਹੜੇ ਸਿੱਖ ਕਦੀ ਚਰਖੜੀਆਂ ਤੇ ਚੜ੍ਹ ਕੇ ਨਹੀਂ ਖਤਮ ਹੋਏ, ਜਿਹੜੇ ਕਦੀ ਆਰਿਆਂ ਦੇ ਦੰਦਿਆਂ ਦੇ ਥੱਲੇ ਨਹੀਂ ਖਤਮ ਹੋਏ, ਜਿਹੜੇ ਕਦੀ ਖੋਪਰੀ ਲੱਥੀ ਤੇ ਬੰਦ-ਬੰਦ ਕਟਾ ਕੇ ਨਹੀਂ ਖਤਮ ਹੋਏ, ਜਿਹੜੇ ਕਦੀ ਉਬਲਦੀਆਂ ਦੇਗਾਂ 'ਚ ਨਹੀਂ ਖਤਮ ਹੋਏ, ਅੱਜ 3 ਇੰਚ ਦੀ ਸੂਈ ਜਿਹੜੀ ਹੈ ਸਾਨੂੰ ਖਤਮ ਕਰ ਚੱਲੀ, ਸਰਿੰਜ ਖਤਮ ਕਰ ਚੱਲੀ ਹੈ। ਪਾਤਸ਼ਾਹ, ਕਿਤੇ ਭਲਾ ਕਰੋ ਪੰਜਾਬ ਤੇ, ਮਿਹਰ ਦੀ ਨਜ਼ਰ ਕਰੋ, ਤਰਸ ਕਰੋ। ਤੇ ਮਾਪਿਆਂ ਨੂੰ ਵੀ ਬੇਨਤੀ ਹੈ, ਆਪਣਿਆਂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਪਾਠ ਜ਼ਰੂਰ ਕਰਿਆ ਕਰੋ। ਆਪਣੇ ਬੱਚਿਆਂ ਨੂੰ, ਪੁੱਤ ਪੋਤਰਿਆਂ ਨੂੰ ਨੇੜੇ ਬਿਠਾ ਕਰਕੇ ਬਾਣੀ ਜ਼ਰੂਰ ਪੜ੍ਹੋ, ਕਿਉਂਕਿ ਸਾਡੇ ਬੱਚਿਆਂ ਨੂੰ ਗੁਰਬਾਣੀ ਵਾਲੀ ਲਾਗ ਲੱਗੇ। ਇਹ ਗੁਰਬਾਣੀ ਦੀ ਜਾਗ ਜਿਸ ਘਰ ਦੇ ਵਿੱਚ ਬੱਚਿਆਂ ਨੂੰ ਲੱਗ ਗਈ ਨਾ, ਜਿਹੜੇ ਬੱਚੇ ਗੁਰੂ ਦੀ ਕੋਲ ਬੈਠਣ ਲੱਗ ਪਏ, ਜਿਹੜੇ ਬੱਚੇ ਸਤਿਗੁਰਾਂ ਦੇ ਪਾਸ ਬੈਠਣ ਲੱਗ ਪਏ ਨਾ, ਉਹ ਬੱਚੇ ਮੁੜ ਕੇ ਮਾੜੀ ਸੰਗਤ ਅੰਦਰ ਨਹੀਂ ਜੇ ਬਹਿੰਦੇ।